ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅਸਲਾਮ ਅਲੈਕਮ, ਨਮਸਤੇ ਜੀ, ਜੈ ਜੈਕਾਰ ਜੀ ਸਾਰਿਆਂ ਨੂੰ, ਰਾਮ ਰਾਮ ਜੀ। ਅੱਜ ਨਾ ਜੀ ਅਸੀਂ ਅੱਪਾ ਮਾਰਗ ਵੀ ਇਹਨੂੰ ਕਹਿ ਦਿੰਦੇ ਨੇ, ਬੂਟੀ ਦੀ ਅਸੀਂ ਭਸਮ ਤਿਆਰ ਕਰਾਂਗੇ। ਇਹਦਾ ਨਾਮ ਅੱਪਾ ਮਾਰਗ ਵੀ ਹੈ, ਇਹਨੂੰ ਚਿਰਚਿਟਾ ਵੀ ਕਹਿ ਦਿੰਦੇ ਨੇ, ਇਹਨੂੰ ਆਪਣੀ ਦੇਸੀ ਭਾਸ਼ਾ ਦੇ ਵਿੱਚ ਇਹਨੂੰ ਪੁੱਟਕੰਡਾ ਵੀ ਕਿਹਾ ਜਾਂਦਾ ਹੈ। ਅਤੇ ਮੈਂ ਅਤੇ ਭੋਲਾ ਇਹਨੂੰ ਬਹੁਤ ਦੂਰੋਂ ਭਾਲ ਕੇ ਲਿਆਏ, ਸਵੇਰ ਦੇ ਗਏ ਹੋਏ ਸੀ ਅਸੀਂ ਸੱਤ ਕੁ ਵਜੇ ਦੇ। ਇਹ ਘੱਟ ਤੋਂ ਘੱਟ ਦੋ ਢਾਈ ਸੌ ਬਿਮਾਰੀਆਂ 'ਚ ਕੰਮ ਆਉਂਦਾ। ਅਸੀਂ ਇਹਦੀ ਭਸਮ ਤਿਆਰ ਕਰਾਂਗੇ। ਆ ਦੇਖੋ, ਹੁਣ ਅਸੀਂ ਇਹਨੂੰ ਬਰੀਕ ਤਿਆਰ ਕਰੀ ਜਾਂਦੇ ਹਾਂ, ਇਹਨੂੰ ਕੱਟ ਕੱਟ ਕੇ। ਇਹ ਆ ਦੇਖੋ, ਬੜੇ ਸਫਾਈ ਨਾਲ ਕੱਪੜੇ ਕੁਪੜੇ ਵਿਛਾ ਕੇ ਇਹਨੂੰ ਸਾਗ ਦੀ ਤਰ੍ਹਾਂ ਚੀਰਨ ਲੱਗ ਰਹੇ ਹਾਂ, ਸਮਝ ਲਓ। ਅਤੇ ਚਲੋ ਮੈਂ ਤੁਹਾਡੇ ਨਾਲ ਗੱਲਾਂ ਕਰ ਲਾਂ, ਇਹ ਤਾਂ ਚੱਲ ਹੋਈ ਜਾਊਗਾ ਕੰਮ। ਇਹਦਾ ਨਾਮ ਹੈ ਜੀ ਅੱਪਾ ਮਾਰਗ, ਚਿਰਚਿਟਾ, ਬਰਾਨੀ ਜੀਰਾ, ਪੁੱਟਕੰਡਾ। ਇਹ ਬਹੁਤ ਵਧੀਆ ਬੂਟੀ ਹੈ ਜੀ। ਖੰਘ, ਟੀ ਬੀ, ਇੱਥੋਂ ਤੱਕ ਕਿ ਕੈਂਸਰ ਤੱਕਰ ਵੀ ਇਹ ਕੰਮ ਕਰਦੀ ਹੈ। ਅਤੇ ਇਹ ਆ ਫੜੀ ਮੋਬਾਈਲ। ਇਹ ਨਾ ਜੀ ਬਹੁਤ ਹੀ ਵਧੀਆ ਚੀਜ਼ ਹੈਗੀ। ਇਹਦੀ ਅਸੀਂ ਭਸਮ ਤਿਆਰ ਕਰਾਂਗੇ। ਭਸਮ ਤੁਹਾਨੂੰ ਦੱਸ ਦਿੰਦਾ ਵੀ ਕਿਵੇਂ ਤਿਆਰ ਹੋਊਗੀ। ਇਹਦੀ ਭਸਮ ਤਿਆਰ ਹੋਊਗੀ ਵੀ ਹੁਣ ਅਸੀਂ ਇਹਨੂੰ, ਆਹ ਦੇਖੋ ਇੱਧਰ ਪਿਆ ਵੱਡਾ, ਇਹ ਇੱਧਰ ਵੱਡਾ ਪਿਆ, ਇਹਨੂੰ ਅਸੀਂ ਕੱਟ ਕੱਟ ਕੇ ਇੱਧਰ ਛੋਟਾ ਕਰੀ ਜਾਂਦੇ ਹਾਂ। ਦੇਖੋ ਛੋਟਾ ਕਰੀ ਜਾਂਦੇ ਹਾਂ, ਇੱਧਰ ਵੱਡਾ ਹੈਗਾ ਇਹ। ਇਹਨੂੰ ਨਾਲੇ ਤਾਂ ਸਫਾਈ ਹੋਈ ਜਾਂਦੀ ਹੈ, ਦੇਖੋ ਨਿਕਲੀ ਜਾਂਦਾ ਇਹ 'ਚੋਂ ਡੰਗਾ। ਇਹਨੂੰ ਫਿਰ ਸੁਕਾ ਕੇ ਸਮਾਰ ਕੇ ਫਿਰ ਇਹਨੂੰ ਫੂਕਾਂਗੇ, ਫੂਕ ਕੇ ਇਹਦੀ ਰਾਖ ਬਣਾਵਾਂਗੇ। ਰਾਖ ਤੋਂ ਬਾਅਦ ਇਹਨੂੰ ਪਾਣੀ ਵਿੱਚ ਭਿਉਂ ਕੇ ਰੱਖਣਾ ਪਊ ਅੱਠ ਦਿਨ। ਅੱਠ ਦਿਨਾਂ ਤੋਂ ਬਾਅਦ ਪਾਣੀ ਨਿਤਾਰ ਕੇ ਫਿਰ ਉਹ ਪਾਣੀ ਨੂੰ ਅਸੀਂ ਨੇ ਬਿਲਕੁਲ ਖੋਏ ਤਰ੍ਹਾਂ ਖੋਆ ਮਾਰੀ ਜਾਣਾ, ਮਾਰੀ ਜਾਣਾ, ਫਿਰ ਉਹ ਸੁੱਕ ਕੇ ਇੱਕ ਤਰ੍ਹਾਂ ਨਮਕ ਦੀ ਤਰ੍ਹਾਂ ਤਿਆਰ ਹੋ ਜੂਗਾ। ਉਹਨੂੰ ਜੀ ਕਿਤੇ ਮਰਜ਼ੀ ਵਰਤ ਦਿਓ, ਗੋਡੇ ਦੁਖਦੇ ਹੋਣ, ਮੋਢੇ ਦੁਖਦੇ ਹੋਣ, ਜੋੜ ਦੁਖਦੇ ਹੋਣ, ਬਾਝਪਨ ਹੋਵੇ, ਪਾਣੀ ਪੈਂਦਾ ਹੋਵੇ, ਰਸੌਲੀਆਂ ਹੋਣ ਪੇਟ ਦੇ ਵਿੱਚ, ਬੱਚੇਦਾਨੀ 'ਚ ਰਸੌਲੀ ਹੋਵੇ, ਬੰਦਿਆਂ ਦੀ ਨਿਗਾਹ ਘੱਟ ਹੋਵੇ, ਨਜ਼ਲਾ ਹੋਵੇ, ਜ਼ੁਕਾਮ ਹੋਵੇ, ਖੰਘ ਹੋਵੇ, ਜਾੜ ਦੁਖਦੀ ਹੋਵੇ, ਹਰ ਚੀਜ਼ ਦੀ ਇਹ ਘੱਟ ਤੋਂ ਘੱਟ ਦੋ ਢਾਈ ਸੌ, ਕਿੰਨੀਆਂ ਕੁ ਗਿਣਿਆ ਮੈਂ, ਦੋ ਢਾਈ ਸੌ ਬਿਮਾਰੀਆਂ ਨੂੰ ਠੀਕ ਕਰਦਾ ਜੀ ਇਹ। ਠੀਕ ਹੈ ਜੀ। ਇਹਦੇ ਵਿੱਚ ਨਾ ਜੀ ਜ਼ਿਆਦਾਤਰ ਖਾਰ ਹੁੰਦੀ ਹੈ। ਖਾਰ ਤੁਸੀਂ ਜਾਣ ਲਓ ਵੀ ਜਿਵੇਂ ਨਮਕ ਹੁੰਦਾ ਹੈ। ਕੰਮ ਇਹ ਐਨੇ ਆਉਂਦਾ ਕਿ ਜਿਹੇ ਜਿਹੇ ਇਹਦਾ ਨਾਮ ਉਹੇ ਜਿਹੇ ਇਹਦੇ ਕੰਮ। ਇਹ ਦੇਖੋ ਲਾਲ ਰੰਗ ਦੇ ਫੁੱਲ, ਪੁੱਠੇ ਪੁੱਠੇ ਕੰਡੇ ਨੇ ਇਹਦੇ। ਆ ਦੇਖੋ, ਇਹਨੂੰ ਹੱਥ ਮਾਰਾਂਗੇ ਨਾ ਆਪਾਂ ਉੱਤੇ ਨੂੰ, ਉੱਤੇ ਨੂੰ ਹੱਥ ਮਾਰਾਂਗੇ। ਇੱਕ ਡਾਹਣੀ ਚੱਕ ਕੇ ਦਿਖਾਵਾਂ ਮੈਂ ਤੁਹਾਨੂੰ। ਇਹ ਆ ਦੇਖੋ, ਇਹਦੇ ਜੇ ਐ ਨੂੰ ਹੱਥ ਮਾਰੀਏ ਤੇ ਕੁਛ ਨਹੀਂ ਕਹਿੰਦਾ, ਜਦੋਂ ਇਹਨੂੰ ਐ ਉੱਤੇ ਨੂੰ ਮਾਰੀਏ ਤਾਂ ਹਾ ਹਾ ਹੱਥਾਂ 'ਚ ਚੁੱਭਦਾ। ਅਤੇ ਇਹਦੀ ਨਿਸ਼ਾਨੀ ਇਹ ਹੈ ਵੀ ਇੱਕ ਤਾਂ ਇਹ ਜੀਰੇ ਤਰ੍ਹਾਂ ਹੁੰਦਾ, ਜੀਰੇ ਜੀਰਾ ਹੁੰਦਾ ਜਿਵੇਂ ਆਪਣਾ। ਇੱਕ ਇਹਦਾ ਜਿਹੜਾ ਪਿਓਰ ਪੌਦਾ ਹੁੰਦਾ ਨਾ ਜੀ, ਇਹ ਉੱਪਰੋਂ ਹੋਊਗਾ ਕਾਲਾ ਜਿਹਾ, ਹਰਾ ਜਿਹਾ, ਅਤੇ ਥੱਲੋਂ ਨਾ ਐਂ ਧੁੱਪੇ ਕਰਾਂਗੇ ਚਾਂਦੀ ਵਾਂਗੂ ਐਵੇਂ ਭਮਕ ਮਾਰੂਗਾ, ਜਿਵੇਂ ਚਾਂਦੀ ਚਿੰਬੜੀ ਹੋਵੇ ਕਿਸੇ ਚੀਜ਼ ਨੂੰ। ਅਤੇ ਮੈਂ ਅਤੇ ਭੋਲਾ ਅਸੀਂ ਦੋਨੇ ਜਾਣੇ ਇਹਨੂੰ ਬਹੁਤ ਦੂਰੋਂ ਲੱਭ ਕੇ ਲਿਆਏ ਹਾਂ। ਸਾਡੇ ਏਰੀਏ ਦੇ ਵਿੱਚ ਇੱਕ ਡਿੱਗੀ ਢਾਣੀ ਜੀ, ਪੁਰਾਣਾ ਏਰੀਆ, ਕਲਰ ਕਰੜੀ ਧਰਤੀ ਦੇ ਵਿੱਚ ਇਹ ਹੁੰਦਾ ਹੈਗਾ ਜੀ। ਇਹ ਸਭ ਤੋਂ ਵਧੀਆ ਚੀਜ਼ ਹੈ ਜੀ ਕੈਂਸਰ ਵਾਸਤੇ। ਅੱਜ ਤਾਂ ਵਰਤੀ ਹੋਈ ਹੈ, ਆਪਦੇ ਘਰੇ ਹੀ ਵਰਤੀ ਹੈ, ਹੋਰ ਵੀ ਕਈਆਂ ਨੇ ਬਣਿਆ। ਸਾਡੇ ਤੇ ਸੰਤ ਹੁੰਦੇ ਸੀ ਜੀ, ਸੰਤ ਬੁੱਧ ਦਾਸ ਜੀ, ਜਿਨ੍ਹਾਂ ਨੇ ਤੁਹਾਨੂੰ ਪਹਿਲਾਂ ਵੀਡੀਓ ਪਾਈ ਹੈ ਵੀ ਠਿੱਡ ਬੰਨੀ ਸੀਗੀ, ਹਲਕੇ ਕੁੱਤੇ ਦਾ ਵੀ ਇਲਾਜ ਕਰ ਦਿੰਦੇ ਸੀ। ਇਹ ਉਹਨਾਂ ਸੰਤਾਂ ਦੇ ਸਾਨੂੰ ਦੱਸੇ ਹੋਏ ਨੁਕਤੇ ਨੇ। ਬੜੀਆਂ ਚੀਜ਼ਾਂ ਦੱਸ ਕੇ ਗਏ ਸੀ ਬਜ਼ੁਰਗਾਂ ਨੂੰ, ਬਜ਼ੁਰਗਾਂ ਨੇ ਸਾਨੂੰ ਦੱਸਤੀਆਂ। ਹੁਣ ਅਸੀਂ ਵੀ ਕਿਸੇ ਤੋਂ ਕੋਈ ਪੈਸਾ ਧੇਲੀ ਨਹੀਂ ਲੈਂਦੇ। ਹੁਣ ਇਹ ਮੁੱਕੀ ਪਈ ਸੀ ਦਵਾਈ ਆਪਣੇ ਕੋਲੇ, ਅਤੇ ਇਹ ਦਵਾਈ ਹੁਣ ਅਸੀਂ ਤਿਆਰ ਕਰ ਲਏ, ਖੁੱਲ੍ਹੇ ਆਮ ਜਨਤਾ ਨੂੰ ਵੰਡਾਂਗੇ, ਲੰਗਰ ਲਾਵਾਂਗੇ ਇਹਦੇ।
ਖੰਡਾ ਵੀ ਉਹ ਦੂਜਾ ਵੀ ਲਿਆਉਣਾ ਜੀ, ਲੇਹਾ ਕਹਿੰਦੇ ਨੇ।
ਲੇਹਾ, ਹਾਂ, ਲੇਹਾ ਅੱਡ ਚੀਜ਼ ਹੁੰਦਾ। ਇਹ ਇਹ ਹੈ ਜੀ ਪੂਰਨਮਾ।
ਹਾਂ, ਉਹ ਵੀ। ਹਾਂ, ਸ਼ੂਗਰ ਵਾ।
ਇਹ ਪੂਰਨਮਾ, ਇਹ ਸ਼ੂਗਰ, ਲੀਵਰ, ਬਾਥਰੂਮ ਦੀ ਸ਼ਿਕਾਇਤ ਹੋਵੇ, ਇਹਦਾ ਵੀ ਪੰਚਾਂਗ ਲਿਆਂਦਾ ਹੋਇਆ। ਇਹਦਾ ਵੀ ਪੰਚਾਂਗ, ਪੰਚਾਂਗ ਦਾ ਮਤਲਬ ਹੁੰਦਾ ਜੜ ਤੋਂ ਲੈ ਕੇ ਟੀਸੀ ਤੱਕ, ਉੱਪਰਲੇ ਲਾਸਟ ਤੱਕ। ਇਹ ਜੜ ਤੋਂ ਲੈ ਕੇ, ਜਿਵੇਂ ਜੜ ਇਹਦੀ ਆ ਮੇਨ ਮੇਨ ਰੂਟ, ਟਾਹਣੀਆਂ, ਪੱਤੇ ਵੀ, ਫਲ, ਇਹਨੂੰ ਪੰਚਾਂਗ ਕਿਹਾ ਜਾਂਦਾ ਜੀ। ਇਹਦਾ ਵੀ ਪੰਚਾਂਗ ਹੈ, ਹਾਂ ਪੰਚਾਂਗ ਹੈ। ਇਹਦਾ ਤਾਂ ਅਸੀਂ ਜੂਸ ਤਿਆਰ ਕਰਨਾ ਹੈ, ਇਹਦੀ ਅਸੀਂ ਭਸਮ ਤਿਆਰ ਕਰਨੀ ਹੈ। ਇਹ ਦੋਨੇ ਚੀਜ਼ਾਂ ਬਹੁਤ ਵਧੀਆ ਤਿਆਰ ਹੋਣਗੀਆਂ। ਹਾਂਜੀ, ਕਿੰਨਾ ਟਾਈਮ ਹੋ ਗਿਆ?
ਚਾਰ ਮਿੰਟ, ਸਾਢੇ ਚਾਰ।
ਅੱਛਾ ਜੀ, ਇਹਦੇ ਵਿੱਚ ਪਤਾ ਕੀ ਹੈ ਜੀ, ਸੋਚਣ ਵਾਲੀ ਗੱਲ ਇਹ ਹੈ ਵੀ ਅਸੀਂ ਤਾਂ ਜਾਣਦੇ ਹਾਂ, ਅਸੀਂ ਤਾਂ ਬਣਾ ਲੈਂਦੇ ਹਾਂ, ਦਿੰਦੇ ਵੀ ਉਸ ਬੰਦੇ ਨੂੰ ਹੈ ਜਿਹਨੂੰ ਜ਼ਰੂਰਤ ਹੈ, ਹਰ ਕਿਸੇ ਨੂੰ ਨਹੀਂ ਦਿੰਦੇ ਹੈਗੇ ਨਾ। ਜਿੱਥੇ ਹਾਂ ਵੀ ਹਾਂ ਇਹਨੂੰ ਦੇਣ ਵਾਲੀ ਚੀਜ਼ ਹੈ। ਗੋਡੇ, ਮੋਢੇ, ਜੋੜ, ਪਸਲੀ ਦਾ ਦਰਦ, ਨਮੂਨੀਏ ਦਾ ਦਰਦ, ਖੰਘ ਦਾ ਦਰਦ, ਕਿਸੇ ਵੀ ਤਰ੍ਹਾਂ ਨਾਲ ਛੋਟੇ ਛੋਟੇ ਰੋਗ ਜੇ ਤਾਂ ਜੀ ਇਹ ਇੱਕ ਚੁਟਕੀ ਨਾਲ ਹੀ ਠੀਕ ਕਰ ਦਿੰਦਾ ਹੈ।
ਪੈਸੇ ਲੈਂਦੇ ਨੇ?
ਨਾ ਨਾ, ਪੈਸੇ ਨਹੀਂ ਲੈਂਦੇ ਬਈ, ਪੈਸੇ ਤਾਂ ਸਾਨੂੰ ਸੰਤਾਂ ਨੇ ਆਖਿਆ ਵੀ ਇੱਕ ਪੰਜੀ ਨਹੀਂ ਲੈਣੀ ਹੈਗੀ।
ਪੈਸੇ ਲੈਂਦੇ ਨਹੀਂ।
ਆਏ ਗਏ ਦੀ ਸਗੋਂ ਸੇਵਾ ਕਰਦੇ ਅਸੀਂ, ਤੇਲ ਪੱਲਿਓ ਪੂ ਕੇ ਦੇ ਵੀ ਆਉਂਦੇ ਅਸੀਂ ਅਗਲੇ ਨੂੰ, ਕੋਈ ਯਾਰ ਬੰਦੇ ਦਾ ਭਲਾ ਹੋ ਜਾਵੇ।
ਤੇਲ ਵੀ ਪੱਲੋਂ ਫੂਕ ਜਾਂਦੇ ਆ।
ਇਹਦਾ ਨਾਮ ਹੈ ਜੀ ਅੱਪਾ ਮਾਰਗ ਕਾਲਾ ਜੀਰਾ ਪੁਟਕੰਡਾ, ਅਤੇ ਇਹਦਾ ਨਾਮ ਹੈ ਜੀ ਪੂਰਨਮਾ। ਬਾਕੀ ਜੜੀ ਬੂਟੀਆਂ ਵੀ ਹੋਰ ਤਿਆਰ ਕਰਦੇ ਰਿਹਾ ਕਰਾਂਗੇ, ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਅੱਛਾ ਜੀ, ਸਾਡਾ ਚੈਨਲ ਹੈ ਸਿੰਪਲ ਲਾਈਫ ਪੰਜ ਪੰਜ ਸੱਤ, ਜੋ ਕਿ ਭੈਣ ਰਜਿੰਦਰ ਕੌਰ ਜੀ ਚੰਡੀਗੜ੍ਹ ਤੋਂ ਚਲਾਉਂਦੇ ਨੇ। ਉਹਨਾਂ ਦੇ ਹਸਬੈਂਡ ਨੇ, ਘਰ ਵਾਲੇ ਨੇ ਵਕੀਲ ਸਾਹਿਬ ਬੈਦਵਾਨ ਜੀ। ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਆਬਾਦ ਰਹੋ, ਹੱਸਦੇ ਖੇਡਦੇ ਰਹੋ। ਦੁਨੀਆ ਤੋਂ ਕੁਛ ਨਹੀਂ ਲੈ ਜਾਣਾ। ਪੈਸਾ ਵੱਡੀ ਚੀਜ਼ ਨਹੀਂ, ਇਨਸਾਨ ਵੱਡੀ ਚੀਜ਼ ਹੈ। ਇਨਸਾਨ ਨਾਲ ਪਿਆਰ ਕਰੋ। ਸਤਿ ਸ਼੍ਰੀ ਅਕਾਲ ਜੀ।